ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਟਮਾਟਰ ਦੀ ਲਵਾਈ ਦਾ ਸਮਾਂ ਚੱਲ ਰਿਹਾ ਜੀ। ਅੱਜ ਹੈ ਦਸ ਫਰਵਰੀ ਦੋ ਹਜ਼ਾਰ ਛੱਬੀ ਤੇ ਟਮਾਟਰ ਵਾਲੇ ਖੇਤ ਦੇ ਵਿੱਚ ਆਏ ਹਾਂ। ਇੱਥੇ ਦੇਖੋ ਤੁਸੀਂ, ਵੇਖੋ ਬੂਟੇ ਲੱਗੇ ਹੋਏ ਨੇ ਟਮਾਟਰ ਦੇ, ਤੇ ਇਹ ਲੱਗਿਆ ਨੂੰ ਅੱਜ ਤਿੰਨ ਦਿਨ ਦਾ ਸਮਾਂ ਹੋਇਆ ਜੀ। ਇਹ ਤਿੰਨ ਦਿਨ ਪਹਿਲਾਂ ਬੂਟੇ ਆਪਾਂ ਲਾਏ ਨੇ। ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਇਹਦੇ ਵਿੱਚ ਧਿਆਨ ਰੱਖਣਾ ਹੈ ਜੀ, ਇਹਨੂੰ ਇਸ ਤੋਂ ਅੱਗੇ ਦੀ ਮੈਨੇਜਮੈਂਟ ਕਿਵੇਂ ਕਰਨੀ ਹੈ, ਕਿੰਨੇ ਪਲਾਂਟ ਪਰ ਏਕੜ ਲੱਗਣੇ ਆ ਤੇ ਕਿਹੜੀਆਂ-ਕਿਹੜੀਆਂ ਵਰਾਇਟੀਆਂ ਇਸ ਟਾਈਮ ਤੇ ਮਾਰਕੀਟ ਦੇ ਵਿੱਚ ਜ਼ਿਆਦਾ ਪ੍ਰਚਲਿਤ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਪੂਰੀ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਤੇ ਜੇ ਕਿਸੇ ਕਿਸਾਨ ਭਰਾ ਨੂੰ ਟਮਾਟਰ ਦੀ ਪਨੀਰੀ ਜਾਂ ਹੋਰ ਕਿਸੇ ਤਰੀਕੇ ਦੀ ਸਬਜ਼ੀਆਂ ਦੀ ਪਨੀਰੀ ਚਾਹੀਦੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਸਾਡੇ ਨੰਬਰ ਤੇ ਫੋਨ ਕਰਕੇ ਸਾਡਾ ਫਾਰਮ ਦਾ ਨੰਬਰ ਆਏਗਾ ਜੀ, ਤੇ ਕਿਸੇ ਵੀ ਤਰੀਕੇ ਦੀ ਪਨੀਰੀ ਤੁਸੀਂ ਖਰੀਦ ਸਕਦੇ ਹੋ। ਇਸ 'ਤੇ ਜਦੋਂ ਆਪਾਂ ਪਲਾਂਟ ਵੇਖਣੇ ਸ਼ੁਰੂ ਕੀਤੇ ਤਾਂ ਤਿੰਨ ਦਿਨ ਪਹਿਲਾਂ ਹੀ ਸਿਰਫ ਇਹ ਪਲਾਂਟ ਲੱਗਾ ਜੀ। ਦੇਖੋ ਤਾਂ ਇਹਦੇ ਇਹ ਦਿੱਕਤ ਸਾਨੂੰ ਦੇਖਣ ਨੂੰ ਮਿਲੀ ਹੈ। ਇਹਦੇ ਕਈ ਕਾਰਨ ਜਿਹੜੇ ਹੋ ਸਕਦੇ ਨੇ, ਠੀਕ ਹੈ ਜੀ। ਸਭ ਤੋਂ ਵੱਡਾ ਇਹਦਾ ਕਾਰਨ ਹੁੰਦਾ ਲਵਾਈ ਦੇ ਵੇਲੇ ਜਾਂ ਜਦੋਂ ਆਪਾਂ ਇਹਦੀ ਪਟਾਈ ਕਰਦੇ ਹਾਂ ਪਨੀਰੀ ਦੀ, ਉਸ ਟਾਈਮ ਤੇ ਬੂਟਾ ਜਦੋਂ ਇੱਦਾਂ ਪਿੰਚ ਹੋ ਜੇ ਨਾ, ਇੱਦਾਂ ਦੱਬਿਆ ਜਾਵੇ, ਇੱਦਾਂ ਇਹ ਦੱਬਿਆ ਜਾਵੇ ਤਾਂ ਇਹ ਬੂਟਾ ਉੱਥੋਂ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਦੂਜਾ, ਲਵਾਈ ਵੇਲੇ ਜੇ ਦੱਬਿਆ ਜਾਵੇ ਜਾਂ ਲਵਾਈ ਵੇਲੇ ਬੂਟਾ ਟੁੱਟ ਜੇ, ਇਹ ਬੂਟਾ ਲਵਾਈ ਵੇਲੇ ਟੁੱਟਾ ਹੈ ਜੀ, ਤਾਂ ਇਹ ਦਿੱਕਤ ਆ ਜਾਂਦੀ ਹੈ। ਤੀਜਾ ਹੁੰਦਾ ਕਿਸੇ ਵੇਲੇ ਖੇਤ ਦੇ ਵਿੱਚ ਡੀਏਪੀ ਜਿਹੜੀ ਬਿਲਕੁਲ ਬੂਟਿਆਂ ਦੇ ਨੇੜੇ ਆ ਜੇ, ਉਹਦੇ ਨਾਲ ਵੀ ਬੂਟੇ ਮਰਨ ਦੀ ਸ਼ਿਕਾਇਤ ਆ ਜਾਂਦੀ ਆ। ਚੌਥਾ, ਤੇ ਜਦੋਂ ਫੰਗਸ ਦਾ ਜ਼ਿਆਦਾ ਅਟੈਕ ਹੋ ਜੇ ਤੁਹਾਡੇ ਖੇਤਾਂ ਦੇ ਵਿੱਚ, ਤੇ ਜੇ ਉੱਥੇ ਫੰਗਸ ਦਾ ਅਟੈਕ ਹੋ ਰਿਹਾ ਤਾਂ ਤੁਸੀਂ ਇੱਥੇ ਨਾਰਮਲ ਪਹਿਲਾਂ ਕਾਰਬਨ ਡਾਈਜ਼ਮ ਪਲੱਸ ਮੈਨਕੋਜੋਬ ਵਾਲਾ ਸਾਲਟ ਸਾਫ਼ ਦਵਾਈ ਉਹਨੂੰ ਵਰਤ ਸਕਦੇ ਹੋ, ਤੇ ਉਹਦੇ ਨਾਲ ਕਾਫੀ ਹੱਦ ਤੱਕ ਇਹਦਾ ਕੰਟਰੋਲ ਮਿਲ ਜਾਂਦਾ। ਜੇ ਇਹਦਾ ਕੰਟਰੋਲ ਬਿਲਕੁਲ ਨਹੀਂ ਆ ਰਿਹਾ ਤਾਂ ਫਿਰ ਤੁਸੀਂ ਐਲੀਗੇਟ ਜਿਹੜਾ ਬਾਇਰ ਦਾ ਆਉਂਦਾ ਤਿੰਨ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਉਹਦੀ ਵਰਤੋਂ ਕਰ ਸਕਦੇ ਹੋ, ਤਾਂ ਤੁਹਾਨੂੰ ਰਿਜ਼ਲਟ ਚੰਗੇ ਮਿਲਣਗੇ ਜੀ। ਹੁਣ ਆਪਾਂ ਗੱਲ ਕਰੀਏ ਕਿ ਕਿੰਨੇ ਪਲਾਂਟ ਆਪਾਂ ਪਰ ਏਕੜ ਲਾਉਂਦੇ ਹਾਂ ਤਾਂ ਕਿਹੜੀਆਂ-ਕਿਹੜੀਆਂ ਵਰਾਇਟੀਆਂ ਲੱਗਦੀਆਂ, ਕਿਹੜੀ ਇਹਨੂੰ ਖਾਦ ਪੈਂਦੀ ਹੈ। ਲਵਾਈ ਦਾ ਬਿਲਕੁਲ ਸਹੀ ਟਾਈਮ ਇਹਦਾ ਫਰਵਰੀ ਦਾ ਪਹਿਲਾ ਹਫ਼ਤਾ ਮਾਝੇ ਏਰੀਏ 'ਚ ਲਵਾਈ ਇਹਦੀ ਸ਼ੁਰੂ ਹੈ ਜੀ। ਕਿਸੇ ਕਿਸੇ ਏਰੀਏ 'ਚ ਪਹਿਲਾਂ ਲਵਾਈ ਹੋ ਜਾਂਦੀ ਹੈ, ਕਿਸੇ ਏਰੀਏ ਵਿੱਚ ਬਾਅਦ 'ਚ ਲਵਾਈ ਹੁੰਦੀ ਹੈ। ਇਸ ਟਾਈਮ ਤੇ ਜਿਹੜੀਆਂ ਵਰਾਇਟੀਆਂ ਆਪਣੇ ਅਸੀਂ ਫਾਰਮ ਤੇ ਸੇਲ ਕਰ ਰਹੇ ਹਾਂ ਜੀ, ਉਹਨਾਂ 'ਚ ਜਿਵੇਂ ਈਸਟ ਵੈਸਟ ਦੀ ਰਾਣੀ ਆਉਂਦੀ ਹੈ, ਸੁਮਾਨੀ ਦਾ ਉਪਹਾਰ ਹੈ, ਈਸਟ ਵੈਸਟ ਦਾ ਰਧਾਨ ਆਉਂਦਾ ਹੈ ਜੀ, ਜਾਂ ਕੁਝ ਕਿਸਾਨ ਭਰਾ ਮੇਰੇ ਐਡਵਾਂਟਾ ਦਾ ਪੰਜ ਸੌ ਪਝੱਤਰ ਲਾ ਰਹੇ ਨੇ, ਜਾਂ ਸਾਡੇ ਕੋਲ ਐਡਵਾਂਟਾ ਦਾ ਸ਼ਿਵਾਜੀ ਆ ਰਿਹਾ ਜਾਂ ਸ਼ਿਵਾਜੀ ਗੋਲਡ ਆ ਰਿਹਾ। ਪੰਜ ਕੁ ਵਰਾਇਟੀਆਂ ਆਪਣੇ ਆਪਣੇ ਫਾਰਮ ਤੇ ਅਸੀਂ ਸੇਲ ਕਰ ਰਹੇ ਹਾਂ ਜੀ। ਤੇ ਜਿਹੜੀਆਂ ਨਵੀਆਂ ਸੈਗਮੈਂਟ ਆ ਗਏ ਜੀ, ਜਿਹੜੇ ਚਾਰ ਫੁੱਟ ਤੇ ਬੈੱਡ ਤੇ ਲੱਗਦੇ ਨੇ, ਜਿਵੇਂ ਰਧਾਨ ਆ ਗਿਆ ਜਾਂ ਹੋਰ ਇੱਕ ਦੋ ਵਰਾਇਟੀਆਂ ਆ ਗਈਆਂ ਜਾਂ ਪੰਜ ਸੌ ਪਝੱਤਰ ਆ ਗਿਆ, ਉਹਦਾ ਸੱਤ ਤੋਂ ਅੱਠ ਹਜ਼ਾਰ ਪਲਾਂਟ ਪਰ ਏਕੜ ਲਾਓ। ਸੱਤ ਤੋਂ ਅੱਠ ਹਜ਼ਾਰ, ਅੱਠ ਹਜ਼ਾਰ ਤੋਂ ਵੱਧ ਨਹੀਂ ਲਾਉਣਾ। ਵੈਸੇ ਤਾਂ ਸੱਤ ਹਜ਼ਾਰ ਪਲਾਂਟ ਤਾਂ ਲਾਓ ਤਾਂ ਬਹੁਤ ਵਧੀਆ ਰਹਿੰਦਾ। ਇਹ ਵਾਲਾ ਸੈਗਮੈਂਟ ਆ ਗਿਆ, ਜਿਵੇਂ ਆਪਣੇ ਕੋਲ ਰਾਣੀ ਆ ਗਿਆ ਜੀ, ਜਾਂ ਉਪਹਾਰ ਆ ਗਿਆ, ਜਾਂ ਸ਼ਿਵਾਜੀ ਜਾਂ ਸ਼ਿਵਾਜੀ ਗੋਲਡ ਆ ਗਿਆ। ਇਹ ਵਾਲਾ ਸੈਗਮੈਂਟ ਜਿਹੜਾ ਇਹਦੇ ਨਾਲ ਰਲਦੀਆਂ ਮਿਲਦੀਆਂ ਸਾਰੀਆਂ ਵਰਾਇਟੀਆਂ, ਇਹ ਅੱਠ ਹਜ਼ਾਰ ਬੂਟਾ ਆਪਾਂ ਪ੍ਰਤੀ ਏਕੜ ਲਗਾਈਏ ਤਾਂ ਇਹਦੀ ਪਰਫਾਰਮੈਂਸ ਸਾਨੂੰ ਜ਼ਿਆਦਾ ਵਧੀਆ ਮਿਲਦੀ ਹੈ।
ਇਹਦੀ ਆਪਾਂ ਇਹ ਵਾਲੇ ਜਿਹੜਾ ਪਲਾਟ ਹੈ, ਇਹਦੀ ਮੈਨੂਅਲ ਇਹਨੂੰ ਮਿੱਟੀ ਲਾਉਣੀ ਹੈ ਜੀ ਕਹੀਆਂ ਦੇ ਨਾਲ, ਕਿਉਂਕਿ ਇਹ ਛੋਟਾ ਪਲਾਟ ਹੈ, ਇਹ 'ਚ ਕਹੀਆਂ ਦੇ ਨਾਲ ਮਿੱਟੀ ਲੱਗੇਗੀ। ਤੇ ਦੋ ਤਰੀਕਿਆਂ ਦੇ ਨਾਲ ਟਮਾਟਰ ਦੀ ਲਵਾਈ ਕੀਤੀ ਜਾਂਦੀ ਹੈ। ਜਿਵੇਂ ਇੱਕ ਤਾਂ ਉਹ ਹੋ ਗਿਆ ਜਿਵੇਂ ਆਪਣਾ ਇਹ ਬਿਲਕੁਲ ਬੈੱਡ ਦੀ ਸਾਈਡ ਤੇ ਲੱਗਾ, ਇਹਦੇ ਨਾਲ ਬੂਟੇ ਮਰਨ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ ਜੀ, ਰੇਅਰ ਚਾਂਸ ਹੁੰਦੇ ਆ। ਦੂਜਾ ਹੁੰਦਾ ਕਿ ਆਪਾਂ ਖੇਤ ਦੇ ਵਿੱਚ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰ ਪਾਣੀ ਛੱਡਦੇ ਹਾਂ, ਤਾਂ ਬੈੱਡ ਦੇ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਟਮਾਟਰ ਦੀ ਲਵਾਈ ਕਰ ਦਿੰਦੇ ਹਾਂ। ਉਹਦੇ ਨਾਲ ਤੁਹਾਨੂੰ ਸਿਰਫ ਖੇਤ 'ਚ ਹਲਕੀ ਫੁਲਕੀ ਗੋਡੀ ਕਰਨ ਦੀ ਜ਼ਰੂਰਤ ਪੈਂਦੀ ਹੈ, ਮਿੱਟੀ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਪਰ ਇਹ ਵਾਲਾ ਤਰੀਕਾ ਜਿਹੜਾ ਜਿਹੜਾ ਸਾਈਡ ਤੇ ਲਾ ਕੇ ਬੂਟਾ, ਤਾਂ ਇਹਨੂੰ ਦੁਬਾਰਾ ਗੋਡੀ ਕਰਕੇ ਦੁਬਾਰਾ ਮਿੱਟੀ ਲੱਗ ਜਾਣੀ, ਜਿਹਦੇ ਨਾਲ ਇਹਦਾ ਆਕਸੀਜਨ ਦਾ ਫਲੋ ਵੱਧ ਜਾਂਦਾ ਤੇ ਖਾਦ ਵਗੈਰਾ ਇੱਕ ਮਹੀਨੇ ਬਾਅਦ ਦੁਬਾਰਾ ਇਹ 'ਚ ਐਡ ਹੋ ਜਾਂਦੀ ਹੈ। ਇਹਦੇ ਨਾਲ ਪ੍ਰੋਡਕਸ਼ਨ ਜ਼ਿਆਦਾ ਮਿਲਦੀ ਹੈ। ਜੇ ਤੁਸੀਂ ਸੈਂਟਰ 'ਚ ਵੀ ਲਾਇਆ ਬੂਟਾ ਤਾਂ ਵੀ ਤੁਸੀਂ ਖਾਦ ਦੁਬਾਰਾ ਵਾਹ ਕੇ ਪਾ ਸਕਦੇ ਹੋ। ਦੁਬਾਰਾ ਤੁਸੀਂ ਵਾਹ ਕੇ ਜਦੋਂ ਖਾਦ ਪਾਓਗੇ ਤਾਂ ਉਹਦੀ ਪਰਫਾਰਮੈਂਸ ਤੁਹਾਡੀ ਜ਼ਿਆਦਾ ਵਧੀਆ ਆਉਂਦੀ ਹੈ, ਤੁਹਾਡੀ ਪ੍ਰੋਡਕਸ਼ਨ ਦੇ ਵਿੱਚ ਫਰਕ ਪੈ ਜਾਂਦਾ, ਤੁਹਾਡੀ ਕੁਆਲਿਟੀ 'ਚ ਫਰਕ ਪੈ ਜਾਂਦਾ। ਖੇਤ ਦੀ ਤਿਆਰੀ ਵੇਲੇ ਵੇਖੋ ਜੀ, ਟਮਾਟਰ ਦੇ ਵਿੱਚ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਕੈਲਸ਼ੀਅਮ ਜੇ ਤੁਸੀਂ ਪਾਓਗੇ ਤਾਂ ਮੈਂ ਸਕਰੀਨ ਦੇ ਉੱਤੇ ਇੱਕ ਫੋਟੋ ਲਾਉਂਗਾ, ਉਸ ਤਰੀਕੇ ਦਾ ਰੋਗ ਜਿਹੜਾ ਇਹਨੂੰ ਨਹੀਂ ਪੈਂਦਾ। ਟਮਾਟਰ ਦੇ ਵਿੱਚ ਸ਼ਿਮਲਾ ਮਿਰਚ ਵੀ ਇਹ ਰੋਗ ਬਹੁਤ ਜ਼ਿਆਦਾ ਆਉਂਦਾ ਹੈ। ਜਿਵੇਂ ਟਮਾਟਰ ਹੈ ਜਿਹੜਾ ਉਹਦੇ ਹੇਠਾਂ ਤੋਂ ਗਲਣਾ ਸ਼ੁਰੂ ਹੋ ਜਾਂਦਾ ਜਾਂ ਕਿਸੇ ਸੱਜੇ ਬੰਨੇ ਜਾਂ ਖੱਬੇ ਬੰਨੇ ਗਾਲਾ ਜਿਹਾ ਪੈ ਕੇ ਉਹ ਬਲੈਕ ਜਿਹਾ ਹੋ ਜਾਂਦਾ, ਤਾਂ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਦੇ ਨਾਲ ਆਉਂਦਾ ਹੈ। ਜੇ ਤੁਹਾਡੇ ਖੇਤਾਂ ਦੇ ਵਿੱਚ ਪੋਟਾਸ਼ ਦੀ ਮਾਤਰਾ ਪੂਰੀ ਹੈ ਤਾਂ ਤੁਹਾਡੇ ਖੇਤਾਂ ਦੇ ਵਿੱਚ ਫੰਗਸ ਦਾ ਅਟੈਕ ਘੱਟ ਹੋਊਗਾ। ਤੇ ਇਸ ਕਰਕੇ ਅਸੀਂ ਖੇਤ ਦੀ ਤਿਆਰੀ ਵੇਲੇ ਡੀਏਪੀ ਯੂਜ਼ ਕਰਦੇ ਹਾਂ, ਇੱਕ ਤੋਂ ਡੇਢ ਬੈਗ ਤਿਆਰੀ ਵੇਲੇ, ਮਿੱਟੀ ਲਾਉਣ ਵੇਲੇ ਦੁਬਾਰਾ ਐਕਸਟਰਾ ਪਾਵਾਂਗੇ। ਤਾਂ ਲਗਭਗ ਇੰਨੀ ਕੁ ਤੁਸੀਂ ਪੋਲੀਸਲਫੇਟ ਐਡ ਕਰ ਸਕਦੇ ਹੋ। ਮੰਨ ਲਓ ਪੰਜਾਹ ਤੋਂ ਪਝੱਤਰ ਕਿਲੋ ਡੀਏਪੀ, ਪੰਜਾਹ ਤੋਂ ਪਝੱਤਰ ਕਿਲੋ ਪੋਲੀਸਲਫੇਟ ਤੁਸੀਂ ਐਡ ਕਰਕੇ ਇਹਦੀ ਟਮਾਟਰ ਦੀ ਲਵਾਈ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣਾ ਜਿਹੜਾ ਮਿੱਟੀ ਲਾਉਣ ਵਾਲਾ ਸੈਟਅਪ ਆਉਂਦਾ, ਉਸ ਤੇ ਆਪਾਂ ਦੁਬਾਰਾ ਖਾਦਾਂ ਪਾਵਾਂਗੇ। ਉਸ ਤੇ ਆਪਾਂ ਜਦੋਂ ਇਹਨੂੰ ਮਿੱਟੀ ਲੱਗਣੀ ਸ਼ੁਰੂ ਹੋਊਗੀ ਖਾਦ ਪਾਵਾਂਗੇ ਤੇ ਦੁਬਾਰਾ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਹਦੇ ਸਬੰਧ 'ਚ ਜੇ ਕੋਈ ਹੋਰ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਜਾਂ ਸਪਰੇਆਂ ਦਾ ਸ਼ਡਿਊਲ ਹੈ, ਉਹ ਆਪਾਂ ਵੱਖਰੀ ਤੁਹਾਨੂੰ ਜਾਣਕਾਰੀ ਬਣਾ ਕੇ ਦੱਸ ਦਾਂਗੇ ਕਿਵੇਂ ਕਿਵੇਂ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਅੱਗੇ ਇਹਨੂੰ ਕੰਟੀਨਿਊ ਕਰਨਾ। ਇਹਦੇ ਸਬੰਧ 'ਚ ਕੋਈ ਜਾਣਕਾਰੀ ਚਾਹੀਦੀ ਹੋਵੇ ਜਾਂ ਤੁਹਾਡਾ ਕੋਈ ਸਵਾਲ ਹੋਵੇ ਜਾਂ ਤੁਹਾਡਾ ਕੋਈ ਸੁਝਾਅ ਹੋਵੇ, ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਜੀ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।